ਪੰਜਾਬ ਵਿੱਚ ਬਣੀ ਹੜ੍ਹ ਦੀ ਸਥਿਤੀ ਲਈ ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਸਰਕਾਰ ਪੱਬਾ ਪਾਰ ਹੋਈ ਪਈ ਹੈ ਉੱਥੇ ਹੀ ਪੰਜਾਬੀ ਇੰਡਸਟਰੀ ਦੇ ਕਲਾਕਾਰ ਅਤੇ ਗਾਇਕ ਵੀ ਇਸ ਮੌਕੇ ਪਿੱਛੇ ਨਹੀਂ ਰਹਿ ਰਹੇ ਇਸੇ ਤਹਿਤ ਅੱਜ ਪੰਜਾਬੀ ਗਾਇਕ ਪੰਮੀ ਬਾਈ ਵੱਲੋਂ ਜਨਾਲਾ ਖਿੱਤੇ ਦੇ ਵਿੱਚ ਜ਼ਰੂਰੀ ਦਵਾਈਆਂ ਦੇ ਕੈਂਪ ਵਿੱਚ ਸ਼ਮੂਲੀਅਤ ਕਰ ਲੋਕਾਂ ਨੂੰ ਦਵਾਈਆਂ ਮੁਹੱਈਆ ਕਰਵਾਈਆਂ ਗਈਆਂ ਜਿਸ ਸਬੰਧੀ ਪਹਿਲਾਂ ਉਹ ਸ਼੍ਰੋਮਿਕ ਕਮੇਟੀ ਦਫ਼ਤਰ ਪਹੁੰਚੇ ਅਤੇ ਸ਼੍ਰੋਮਿਕ ਕਮੇਟੀ ਦੇ ਅਧਿਕਾਰੀਆਂ ਤੇ ਮੁਖ ਸਕੱਤਰ ਪ੍ਰਤਾਪ ਸਿੰਘ ਨਾਲ ਇਸ ਸਬੰਧੀ ਵਿਚਾਰ ਵਟਾਂਦਰਾ ਕੀਤਾ ਵੈਰੀ ਖਾਲਸਾ ਵੈਟਰੂਜੀ ਕੀ ਫਤਿਹ ਅੱਜ ਪੰਜਾਬ ਜਿਸ ਘੜੀ ਵਿੱਚੋਂ ਦੀ ਗੁਜ਼ਰ ਰਿਹਾ ਹੈ ਅਸੀਂ ਦਰਬਾਰ ਸਾਹਿਬ ਦੇ ਸ਼੍ਰੋਮੇ ਕਮੇਟੀ ਦੇ ਕੰਪਲੈਕਸ ਖੜੇ ਆ ਤੇ ਮੇਰੇ ਨਾਲ ਸਰਦਾਰ ਅਮਰਿੰਦਰ ਸਿੰਘ ਢੀਂਸਾ ਜੋ ਬੈਰ ਕੋਡ ਬਲੋਂ ਅਸੀਂ ਫਿਲਮ ਜ਼ਮੀਨਾ ਚੱਕ 35 ਦੀਆਂ ਬਣਾਈਆਂ ਸਾਡੀ ਟੀਮ ਤੇ ਸਾਡੇ ਨਾਲ ਡਾਕਟਰਸ ਦੀ ਟੀਮ ਤੇ ਅਸੀਂ ਤਕਰੀਬਨ ਆਪਣੀ ਇਸ ਪ੍ਰੋਡਕਸ਼ਨ ਹਾਊਸ ਵੱਲੋਂ 2 ਲੱਖ ਦੇ ਕਰੀਬ ਅਸੀਂ ਦਵਾਈਆਂ ਲੈ ਕੇ ਆਏ ਆ ਤਾਂ ਕਿ ਸਾਡੇ ਜਿਹੜੇ ਭੈਣ ਭਰਾ ਬਜ਼ੁਰਗ ਮਾਤਾ ਬੱਚੇ ਇਸ ਫਲਦਾ ਨੂੰ ਚੇਰ ਰਹੇ ਨੇ ਕਿ ਉਹ ਕਿਸੇ ਵੀ ਉਹਨਾਂ ਨੂੰ ਬਿਮਾਰੀ ਦਾ ਸਾਹਮਣਾ ਨਾ ਕਰਨਾ ਪਵੇ ਉਸ ਦੇ ਲਈ ਕਹਿੰਦੇ ਨੇ ਜੋ ਚੀਜ਼ ਅਸੀਂ ਬਤ ਤੋਂ ਬਤ ਉਹਨਾਂ ਨੂੰ ਮਹਈਆ ਕਰਾਈਏ ਉਹ ਥੋੜੀ ਹੈ ਤੇ ਮੈਂ ਸਮੁੱਚੇ ਪੰਜਾਬੀਆਂ ਦਾ ਵੀ ਬਹੁਤ ਰਿਣੀ ਹਾਂ ਸ਼ਰੂਮ ਦੀ ਕਮੇਟੀ ਦਾ ਵੀ ਰਿਣੀ ਹਾਂ ਕਿ ਜਿਸ ਤਰ੍ਹਾਂ ਦੀ ਮਦਦ ਸਾਰਾ ਪੰਜਾਬ ਕਰ ਰਿਹਾ ਸਾਡੇ ਇਹਨਾਂ ਭੈਣ ਭਰਾਵਾਂ ਦੀ ਉਸ ਤਰ੍ਹਾਂ ਦੀ ਮਦਦ ਦੁਨੀਆ ਪਰ ਚੋਂ ਅਵਾਜ਼ਾਂ ਆ ਰਹੀਆਂ ਨੇ ਦੁਨੀਆ ਪਰ ਚੋਂ ਲੋਕ ਵੱਖ-ਵੱਖ ਤਰੀਕਿਆਂ ਦੇ ਨਾਲ ਮਤਤਾਂ ਭੇਜ ਰਹੇ ਨੇ ਉਹ ਬਹੁਤ ਹੀ ਸ਼ਲਾਘਾਯੋਗ ਕਦਮ ਹੈਗਾ ਤੇ ਅਸੀਂ ਇਸੇ ਦੁੱਖ ਦੀ ਘੜੀ ਦੇ ਵਿੱਚ ਆਪਣੀ ਫਿਲਮ ਜੋ ਅਸੀਂ 10 ਇਸ ਸੈਪਟੰਬਰ ਨੂੰ ਰਿਲੀਜ਼ ਕਰਨੀ ਸੀ ਉਹ ਵੀ ਅਸੀਂ ਇੱਕ ਮਹੀਨਾ ਲੇਟ ਕਰਨ ਜਾ ਰਹੇ ਹਾਂ ਤਾਂ ਕਿ ਅਸੀਂ ਆਪਦੇ ਮਾਈ ਭਾਈ ਦੇ ਨਾਲ ਪਹਿਲਾਂ ਖੜੇ ਆ ਫਿਰਮਾ ਫਰਮਾ ਤੇ ਬਣਦੀਆਂ ਰਹਿਣਗੀਆਂ ਤੇ ਰਿਲੀਜ਼ ਹੁੰਦੀਆਂ ਰਹਿਣਗੀਆਂ ਪਰ ਦੁੱਖ ਦੀ ਘੜੀ ਦੇ ਵਿੱਚ ਪੰਜਾਬੀਏ ਦੇ ਨਾਲ ਖੜਨਾ ਉਹ ਬਹੁਤ ਵੱਡੀ ਗੱਲ ਹੈਗੀ ਹੈ ਸੋ ਮੈਂ ਬੜਾ ਸੁਪਰ ਗੁਜ਼ਾਰਾਂ ਰਨੀਆਂ ਕਿ ਫਰੋਮਨੀ ਕਮੇਟੀ ਵੀ ਹਰ ਪੱਖੋਂ ਪੂਰਨ ਰੂਪ ਨਾਲ ਮਦਦ ਕਰ ਰਹੀ ਹੈ ਹਰ ਥਾਂ ਤੇ ਗੁਰੂ ਘਰਾਂ ਦੇ ਵਿੱਚ ਲੰਗਰ ਚੱਲ ਰਹੇ ਨੇ ਉਹਨਾਂ ਨੂੰ ਫੈਰਨ ਦੇ ਲਈ ਵਿਵਸਥਾ ਪ੍ਰਦਾਨ ਕੀਤੀ ਜਾ ਰਹੀ ਹੈ ਤੇ ਸਾਡੀਆਂ ਸਮਾਜ ਸੇਵੀ ਸੰਸਥਾ ਵੀ ਲੱਗੀਆਂ ਹੋਈਆਂ ਨੇ ਇਸ ਸਪਰਾਂਲੇ ਦੇ ਵਿੱਚ ਸਾਡਾ ਕਲਾਕਾਰ ਪਾਈਚਾਰਾ ਵੀ ਲੱਗਿਆ ਹੈ ਇਸ ਸਪਰਾਂਲੇ ਦੇ ਵਿੱਚ ਸੋ ਅਸੀਂ ਆਪਣੇ ਰਿਕਾਰਡਸ ਵੱਲੋਂ ਇਹ ਛੋਟਾ ਜਿਹਾ ਇੱਕ ਅਪਰਾਲਾ ਕਰਨ ਜਾ ਰਹੇ ਆ ਤੇ ਸਾਨੂੰ ਉਮੀਦ ਹੈ ਕਿ ਸਾਡੇ ਉਹਨਾਂ ਭੈਣ ਭਰਾਵਾਂ ਤੱਕ ਉਹਨਾਂ ਸਾਡੇ ਬਜ਼ੁਰਗਾਂ ਤੱਕ ਸਾਡੀਆਂ ਮੈਡੀਸਿਨਸ ਪਹੁੰਚਣਗੀਆਂ ਜਿਹੜੇ ਕਿ ਰੋਡ ਬੰਦ ਨੇ ਤੇ ਮੈਂ ਫਿਰ ਇੱਕ ਵਾਰ ਸਮੁੱਚੇ ਪੰਜਾਬੀਆਂ ਦਾ ਸ਼ੁਕਰਗੁਜ਼ਾਰ ਆ ਕਿ ਉਹਨਾਂ ਨੇ ਜੋ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਸਾਥ ਦਿੱਤਾ ਉਹ ਵਾਕਈ ਬਾਕਮਾਲ ਹੈ ਤੇ ਬਹੁਤ ਵੱਡੀ ਗੱਲ ਹੈ ਤੇ ਮੈਂ ਮਰਿੰਦਰ ਢੀਮਸਾ ਕਰਨ ਉਹਨਾਂ ਨੂੰ ਕਹਾਂਗਾ ਜੋ ਫਰਮ ਦੇ ਡਾਇਰੈਕਟਰ ਨੇ ਕਿ ਉਹ ਵੀ ਚੰਦ ਸ਼ਬਦ ਕਹਿ ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਦੇ ਵਿੱਚ ਜੋ ਮਾਹੌਲ ਚੱਲ ਰਿਹਾ ਹੈ ਸਾੜਾਂ ਦੀ ਸਥਿਤੀ ਦੇ ਵਿੱਚ ਪੰਜਾਬ ਇਸ ਔਖੇ ਦੌਰ ਤੋਂ ਗੁਜ਼ਰ ਰਿਹਾ ਉਹਦੇ ਲਈ ਸਾਡੀ ਸਾਰੀ ਟੀਮ ਦੀ ਇੰਜੀਨੀਅਰ ਵੱਲੋਂ ਬੜੀ ਸੰਵੇਦਨਾ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਜਿੰਨਾ ਕੁ ਵੀ ਆਪਣੀ ਕੋਸ਼ਿਸ਼ ਦੇ ਨਾਲ ਇਸ ਦੇ ਵਿੱਚ ਯੋਗਦਾਨ ਕਰ ਸਕੀਏ ਅੱਜ ਅਸੀਂ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਦਫ਼ਤਰ ਅੰਮ੍ਰਿਤਸਰ ਦੇ ਵਿੱਚ ਪਹੁੰਚੇ ਸਾਡੀ ਟੀਮ ਜੋ ਸਾਡੇ ਵੱਲੋਂ ਇੱਕ ਛੋਟੀ ਜੀ ਕੋਸ਼ਿਸ਼ ਨਾਲ ਲੈ ਕੇ ਸਾਡੀ ਟੀਮ ਦੇ ਨਾਲ